ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਗਰਮੀ ਬਹੁਤ ਜ਼ਿਆਦਾ ਹੈ, ਬਾਰਿਸ਼ ਕੋਈ ਨਹੀਂ ਹੋਈ। ਹੁਣੇ ਹੁਣੇ ਸ਼ਾਪ ਤੋਂ ਆਏ ਆ, ਕੱਪੜੇ ਹਜੇ ਚੇਂਜ ਕਰਨੇ ਆ ਤੇ ਬੈਗ ਖਾਲੀ ਕਰੀਏ। ਬੀਬੀ ਦਾ ਖਾਣਾ ਦਾਣਾ, ਫਰੂਟ ਲੈ ਕੇ ਜਾਂਦੀ ਹੈ, ਚਾਹ ਮੈਂ ਲੈ ਕੇ ਜਾਂਦੀ ਹਾਂ ਦੁਪਹਿਰੇ। ਸੋ ਇਹ ਬੀਬੀ ਦੇ ਡੱਬੇ ਆ ਫਰੂਟ ਵਾਲੇ। ਲਓ ਜੀ, ਸਵੇਰੇ ਬੈਗ ਮੇਰਾ ਤੇ ਦੁਪਹਿਰੇ ਬੈਗ ਬੀਬੀ ਦਾ। ਲਓ ਜੀ, ਮੈਨੂੰ ਤਾਂ ਭੁੱਖ ਲੱਗੀ ਪਈ ਹੈ। ਬੀਬੀ ਅਜੇ ਪਾਠ ਕਰਦੀ ਹੈ, ਪਰ ਆਪਾਂ ਨੂੰ ਲੱਗੀ ਹੈ ਭੁੱਖ। ਲਓ ਜੀ, ਰੋਟੀ ਤਾਂ ਆਪਾਂ ਖਾਵਾਂਗੇ ਬਾਅਦ ਚ, ਤੇ ਮੈਂ ਪਹਿਲਾਂ ਨਾ ਇੱਕ ਤਜਰਬਾ ਕਰਕੇ ਦੇਖਦੀ ਹਾਂ। ਤੇ ਜਿਨ੍ਹਾਂ ਭੈਣਾਂ ਨੇ ਇਹ ਕੀਤਾ ਹੋਇਆ ਔਰ ਕਾਮਯਾਬ ਹੈ ਤਾਂ ਜ਼ਰੂਰ ਦੱਸਿਓ। ਤੇ ਮੈਂ ਕਦੇ ਵੀ ਨਹੀਂ ਇਸ ਤਰ੍ਹਾਂ ਇਹ ਵਾਲਾ ਐਕਸਪੈਰੀਮੈਂਟ ਕਦੇ ਕੀਤਾ ਨਹੀਂ। ਦੇਖੀ ਜਾਊ, ਜਾਂ ਤਾਂ ਦੁੱਧ ਹੀ ਵੇਸਟ ਜਾਊਗਾ ਆਪਣਾ ਤੇ ਜਾਂ ਕੁਝ ਬਣ ਜਾਊਗਾ। ਲਓ ਜੀ, ਭੈਣਾਂ ਕਹਿ ਦਿੰਦੀਆਂ ਨੇ ਕਿ ਵੀ ਜਾਗ ਲਾ ਕੇ, ਜੇ ਜਾਗ ਨਾ ਵੀ ਹੋਊਗਾ ਤਾਂ ਮਿਰਚਾਂ ਪਾ ਦਿਓ ਵਿੱਚ, ਹਨਾ, ਤੇ ਵੀ ਉਹਦੇ ਨਾਲ ਦਹੀਂ ਬਹੁਤ ਸੋਹਣਾ ਜੰਮ ਜਾਂਦਾ। ਅਸੀਂ ਕਦੇ ਨਹੀਂ ਜਮਾਇਆ, ਜੇ ਤੁਸੀਂ ਜਮਾਇਆ ਤਾਂ ਸਾਨੂੰ ਦੱਸਿਓ। ਤੇ ਅੱਜ ਆਪਾਂ ਉਸ ਤਰੀਕੇ ਨਾਲ ਹੀ, ਮੈਨੂੰ ਯਾਦ ਆ ਗਿਆ ਬੈਠੇ ਬੈਠੇ ਨੂੰ, ਮੈਂ ਕਿੰਨੇ ਦਿਨਾਂ ਦੀ ਸੋਚਦੀ ਸੀ ਕਿ ਇਹ ਕਰਕੇ ਦੇਖਣਾ ਤਜਰਬਾ, ਕਹਿੰਦੇ ਵੀ ਬਹੁਤ ਵਧੀਆ ਦਹੀਂ ਜੰਮਦੀ ਹੈ ਇਹਦੇ ਨਾਲ, ਤੇ ਅੱਜ ਆਪਾਂ ਉਸ ਤਰੀਕੇ ਨਾਲ ਦਹੀਂ ਜਮਾ ਕੇ ਦੇਖਦੇ ਹਾਂ। ਧੋ ਲਾਂ ਮੈਂ ਇਹਨਾਂ ਨੂੰ ਪਹਿਲਾਂ। ਤੇ ਆਪਣੇ ਦੁੱਧ ਕੋਈ ਬਾਹਲਾ ਜ਼ਿਆਦਾ ਨਹੀਂ ਲਿਆ ਹੈਗਾ, ਡੋਂਗਾ ਹੀ ਜ਼ਿਆਦਾ ਵੱਡਾ ਦਿਖ ਰਿਹਾ ਤੁਹਾਨੂੰ। ਤੇ ਆਪਾਂ ਦੁੱਧ ਕੋਸਾ ਜਿਹਾ ਕਰ ਲੈਨੇ ਆ, ਉਸ ਤੋਂ ਬਾਅਦ ਇਹਦੇ ਵਿੱਚ ਪਾਉਣੇ ਆ ਤੇ ਸਵੇਰੇ ਦੇਖਾਂਗੇ ਫਿਰ ਆਪਾਂ। ਬਲੌਗ ਆਪਣਾ ਸਵੇਰੇ ਕੰਪਲੀਟ ਹੋਊਗਾ, ਕਿਉਂਕਿ ਸਵੇਰੇ ਪਤਾ ਲੱਗੂਗਾ ਆਪਾਂ ਨੂੰ ਵੀ ਇਹ ਕਿਸ ਤਰ੍ਹਾਂ ਦਾ ਜੰਮਿਆ ਦਹੀਂ। ਆਪਾਂ ਤਾਂ ਕਦੀ ਨਹੀਂ ਜਮਾਇਆ। ਤੇ ਮੈਂ ਨਾ ਐਕਚੁਅਲੀ ਸੁਣਿਆ ਜ਼ਰੂਰ ਹੈਗਾ, ਜਾਂ ਮੈਂ ਇਹ ਕੋਈ ਵੀਡੀਓ ਵੂਡੀਓ ਦੇਖੀ ਸੀਗੀ, ਉਹਦੇ ਵਿੱਚ ਇਸ ਤਰ੍ਹਾਂ ਜਮਾਉਂਦੇ ਸੀ। ਥੋੜਾ ਜਿਹਾ ਕੋਸਾ ਹੋਰ ਕਰ ਲਾਂ ਦੁੱਧ, ਕਿਉਂਕਿ ਫਰਿੱਜ ਦੇ ਵਿੱਚ ਬਹੁਤ ਜ਼ਿਆਦਾ ਠੰਡਾ ਹੁੰਦਾ ਹੈ ਨਾ। ਲਓ ਜੀ, ਵਾਹਿਗੁਰੂ, ਵਧੀਆ ਦਹੀਂ ਜੰਮ ਜੇ ਸਵੇਰ ਨੂੰ।
ਲਓ ਜੀ, ਮੈਂ ਦੋ ਮਿਰਚਾਂ ਲੈ ਲਈਆਂ। ਇਹਦੀ ਡੰਡੀ ਆਪਾਂ ਤੋੜ ਦਾਂਗੇ, ਪਰ ਇਹਨੂੰ ਸੁੱਟਣਾ ਨਹੀਂ ਹੈ ਡੰਡੀ ਨੂੰ, ਇਹਦੇ ਵਿੱਚ ਹੀ ਪਾਉਣਾ ਹੈ। ਲਓ, ਇੱਕ ਮਿਰਚ ਹੋਰ ਲੈ ਲਈ, ਵੱਡੀਆਂ ਵੱਡੀਆਂ ਮਿਰਚਾਂ ਨੇ ਜੀ ਦੋ, ਤੇ ਮੈਂ ਤਾਂ ਦੋ ਹੀ ਪਾਈਆਂ। ਮੈਂ ਦੇਖਦੀ ਹਾਂ ਵੀ ਕਿਸ ਤਰ੍ਹਾਂ ਜੰਮਦੀ ਹੈ ਇਹ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਆ ਤੇ ਮੈਂ ਰੂਮ ਦੇ ਵਿੱਚ ਹੀ ਲੈ ਜਾਊਂਗੀ ਅੰਦਰ, ਕਿਉਂਕਿ ਇੱਥੇ ਤਾਂ ਗਰਮੀ ਬਹੁਤ ਜ਼ਿਆਦਾ ਹੈ। ਲਓ ਜੀ, ਇਹਨੂੰ ਮੈਂ ਅੰਦਰ ਰੱਖ ਦਿੰਨੀ ਆ। ਲਓ ਜੀ, ਆਪਾਂ ਰੱਖਤਾ ਦੁੱਧ ਅੰਦਰ ਤੇ ਵੇਖੂ ਦੇਖੂੰਗੀ ਹੁਣ ਮੈਂ ਸਵੇਰੇ ਤੁਹਾਨੂੰ ਵੀ ਦਿਖਾਉਂਗੀ ਕਿ ਕੀ ਬਣਿਆ, ਕਿ ਐਕਚੁਅਲੀ ਦਹੀਂ ਬਹੁਤ ਸੋਹਣੀ ਜੰਮਦੀ ਆ ਜਾਂ ਨਹੀਂ ਜੰਮਦੀ ਹੈਗੀ। ਚੱਲ ਦੇਖੀ ਜਾਊ, ਜਾਂ ਤਾਂ ਦੁੱਧ ਹੀ ਖਰਾਬ ਹੋ ਜਾਊਗਾ, ਹੋਰ ਕੀ ਹੋ ਜਾਊਗਾ ਇਸ ਤੋਂ ਵੱਧ, ਤੇ ਪਰ ਪਤਾ ਤਾਂ ਲੱਗ ਜਾਊਗਾ। ਕਦੇ ਕਿਸੇ ਵੇਲੇ ਨਹੀਂ ਵੀ ਜਾਗ ਹੁੰਦਾ ਤੇ ਐਮਰਜੈਂਸੀ ਸੇਕ ਆਪਾਂ ਨੂੰ ਇਸ ਤਰ੍ਹਾਂ ਵੀ ਦਹੀਂ ਲਾਉਣੀ ਪੈ ਸਕਦੀ ਹੈ, ਤਾਂ ਪਤਾ ਤਾਂ ਜ਼ਰੂਰ ਹੋਣਾ ਚਾਹੀਦਾ, ਨਾਲੇ ਤੁਹਾਨੂੰ ਪਤਾ ਲੱਗ ਜਾਊਗਾ। ਜਿਹੜੀਆਂ ਭੈਣਾਂ ਜਮਾਉਂਦੀਆਂ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਤੇ ਬਾਕੀ ਜਿਹੜੀਆਂ ਮੇਰੇ ਵਰਗੀਆਂ ਹੈਗੀਆਂ ਨੇ ਜਿਨ੍ਹਾਂ ਨੇ ਕਦੇ ਇਸ ਤਰ੍ਹਾਂ ਨਹੀਂ ਜਮਾਈ, ਉਹਨਾਂ ਨੂੰ ਪਤਾ ਲੱਗ ਜਾਊਗਾ। ਬਾਕੀ ਮੇਰੇ ਸੂਟ ਪਾਇਆ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ ਜੀ। ਮੈਨੂੰ ਅੱਜ ਬਹੁਤ ਅੱਛੀ ਫੀਲ ਆਈ, ਕਿਉਂਕਿ ਬਹੁਤ ਫਿਨਿਸ਼ਿੰਗ ਦੇ ਨਾਲ ਬੜਾ ਵਧੀਆ ਤਰੀਕੇ ਦੇ ਨਾਲ ਸਟਿਚਿੰਗ ਹੋਈ ਹੋਈ ਹੈ, ਬਹੁਤ ਸੋਹਣੀ ਸਟਿਚਿੰਗ ਹੋਈ ਹੋਈ ਹੈ ਇਹਦੀ, ਤੇ ਮੈਨੂੰ ਕਾਫੀ ਵਧੀਆ ਲੱਗਿਆ। ਤੁਸੀਂ ਮੈਨੂੰ ਮੇਰੀ ਫਿਟਿੰਗ ਦੇਖੋ ਕਿੰਨੀ ਸੋਹਣੀ ਆਈ ਹੈ, ਔਰ ਇੰਨੀ ਜ਼ਿਆਦਾ ਸਫਾਈ ਦੇ ਨਾਲ ਇਹ ਕੰਮ ਹੋਇਆ ਹੋਇਆ ਇਹਦੇ ਤੇ, ਬਹੁਤ ਜ਼ਿਆਦਾ। ਮੈਨੂੰ ਨਾ ਬੜੇ ਵਧੀਆ ਲੱਗਦੇ ਨੇ ਇਸ ਤਰ੍ਹਾਂ ਦੇ ਡਿਜ਼ਾਈਨਿੰਗ ਵਗੈਰਾ ਕਰਾਉਣੀ ਚੰਗੀ ਲੱਗਦੀ ਹੈ, ਤੇ ਕਿਉਂਕਿ ਇਹਦੇ ਨਾਲ ਨਾ ਥੋੜ੍ਹਾ ਜਿਹਾ ਆਪਾਂ ਨੂੰ ਅੱਛਾ ਫੀਲ ਹੁੰਦਾ ਜਦੋਂ ਆਪਾਂ ਕੁਛ ਡਿਫਰੈਂਟ ਪਾਉਂਦੇ ਹਾਂ, ਤਾਂ ਉਹਦੇ ਨਾਲ ਆਪਣੀ ਫੀਲਿੰਗ ਵੀ ਬਹੁਤ ਵਧੀਆ ਆਉਂਦੀ ਹੈ। ਰੋਜ਼ ਦੇ ਉਹੀ ਰੂਟੀਨ ਤੋਂ ਆਪਾਂ ਬੋਰ ਹੋ ਜਾਂਦੇ ਹਾਂ, ਅੱਕ ਚੁੱਕੇ ਹੁੰਦੇ ਹਾਂ, ਹੈ ਨਾ। ਤੇ ਫਿਰ ਕਦੇ ਕਦੇ ਜਦੋਂ ਇਸ ਤਰ੍ਹਾਂ ਦਾ ਪਾਉਂਦੇ ਹਾਂ, ਜਦੋਂ ਸਾਰੇ ਦੇਖਦੇ ਨੇ ਫਿਰ ਚੰਗਾ ਲੱਗਦਾ। ਤੇ ਲਓ ਜੀ, ਹੁਣ ਨਾ ਮੈਂ ਵੈਸੇ ਕਿਸੇ ਦੀ ਵੇਟ ਕਰ ਰਹੀ ਹਾਂ, ਪਰ ਉਹ ਜਿਨ੍ਹਾਂ ਨੇ ਆਉਣਾ ਹੈਗਾ ਦੇਖਦੀ ਹਾਂ, ਤੁਹਾਨੂੰ ਦਿਖਾ ਵੀ ਪਾਉਂਗੀ ਕਿ ਨੈਕਸਟ ਵਲੌਗ ਦੇ ਵਿੱਚ ਦਿਖਾਉਂਗੀ। ਤੇ ਉਹਨਾਂ ਨੇ ਆਉਣਾ ਸੀਗਾ ਆਪਣੇ ਘਰ, ਸੂਟ ਲੈ ਕੇ ਜਾਣਾ ਸੀਗਾ ਆਪਣੀ ਨਣਦ ਵਾਸਤੇ, ਤੇ ਉਹਨਾਂ ਨੂੰ ਮੈਂ ਅਗਲੇ ਵਲੌਗ ਦੇ ਵਿੱਚ ਹੀ ਮੈਨੂੰ ਲੱਗਦਾ ਮੈਂ ਮਿਲਾਉਂਗੀ, ਤੇ ਕੋਸ਼ਿਸ਼ ਕਰਦੀ ਹਾਂ ਜੇ ਮਿਲਾ ਸਕੀ ਤਾਂ ਮੈਂ ਇਸ ਵਲੌਗ ਦੇ ਵਿੱਚ ਮਿਲਾ ਵੀ ਸਕਦੀ ਹਾਂ, ਕਿ ਉਹ ਮੈਨੂੰ ਲੱਗਦਾ ਉਹ ਲੇਟ ਹੋ ਜਾਣਗੇ। ਚਲੋ ਠੀਕ ਹੈ ਜੀ, ਹੁਣ ਆਪਾਂ ਸੁਬਾਹ ਦੇਖਦੇ ਹਾਂ ਉੱਠ ਕੇ ਕਿ ਆਪਣੀ ਜਿਹੜੀ ਦਹੀਂ ਆ ਉਹ ਕਿਸ ਤਰ੍ਹਾਂ ਦੀ ਜੰਮੀ ਆ, ਖਾਣ ਵਾਲੀ ਹੈਗੀ ਵੀ ਹੈ ਕਿ ਨਹੀਂ ਹੈਗੀ ਹੈ। ਠੀਕ ਹੈ ਜੀ, ਬਾਕੀ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੀਆਂ ਬਹੁਤ ਪਿਆਰ ਦਿੰਦੀ ਹੋ, ਸਤਿਕਾਰ ਦਿੰਦੀ ਹੋ, ਸੋਹਣੇ ਸੋਹਣੇ ਮੈਸੇਜ ਕਰਦੀ ਹੋ, ਅੱਛੇ ਅੱਛੇ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ। ਠੀਕ ਹੈ ਜੀ, ਬੜੇ ਦਿਨਾਂ ਤੋਂ ਆਪਾਂ ਫੇਸ ਰਿਲੇਟਡ ਜਾਂ ਸਕਿਨ ਰਿਲੇਟਡ ਕੋਈ ਵਲੌਗ ਹੈ ਜਿਹੜਾ ਉਹ ਤੁਹਾਨੂੰ ਹਜੇ ਤੱਕ ਨਹੀਂ ਦਿੱਤਾ ਹੈਗਾ, ਜ਼ਰੂਰ ਦੇਵਾਂਗੇ ਇੱਕ ਦੋ ਦਿਨਾਂ ਦੇ ਵਿੱਚ ਹੀ। ਠੀਕ ਹੈ, ਐਕਚੁਅਲੀ ਨਾ ਗੱਲ ਇਹ ਹੈ ਵੀ ਮੈਂ ਬਹੁਤ ਜ਼ਿਆਦਾ ਲੇਟ ਹੋ ਜਾਂਦੀ ਹਾਂ ਜੀ ਸ਼ੌਪ ਤੋਂ ਆਉਂਦੀ, ਤੇ ਮੈਂ ਉੱਥੇ ਆ ਕੇ ਫਿਰ ਥੱਕ ਥੁੱਕ ਜਾਈਦਾ, ਫਿਰ ਆ ਕੇ ਨਾ ਕਈ ਵਾਰੀ ਔਖਾ ਲੱਗਦਾ ਹੁੰਦਾ ਹੈ ਨਾ ਖਲਾਰਾ ਜਿਹਾ ਪਾਉਣਾ, ਤਾਂ ਕਰਕੇ ਨਹੀਂ ਮੈਂ ਕਰ ਪਾਉਂਦੀ ਹੈਗੀ।
ਤੇ ਬਸ ਬਹੁਤ ਜਲਦੀ ਤੁਹਾਨੂੰ ਇੱਕ ਵਧੀਆ ਜਿਹਾ ਵਲੌਗ ਹੈ ਜਿਹੜਾ ਉਹ ਸਕਿਨ ਰਿਲੇਟਡ ਦੇਵਾਂਗੇ, ਠੀਕ ਹੈ ਜੀ। ਭੈਣਾਂ ਸੌ ਜਾਂਦੀਆਂ ਨੇ, ਭੈਣਾਂ ਨੂੰ ਫੇਰ ਜਗਾਉਣਾ ਪੈਂਦਾ ਹੈਗਾ। ਹੁਣ ਭੈਣਾਂ ਸੁੱਤੀਆਂ ਹੋਈਆਂ ਨੇ ਕਿਉਂਕਿ ਭੈਣਾਂ ਦੀ ਕਦੇ ਕੋਈ ਇਸ ਤਰ੍ਹਾਂ ਦਾ ਕੋਈ ਮੈਸੇਜ, ਕੋਈ ਕਮੈਂਟ, ਕੋਈ ਫੋਨ ਨਹੀਂ ਆਇਆ ਆਪਣੇ ਫੇਸ ਨੂੰ ਲੈ ਕੇ। ਇੱਕ ਦੋ ਭੈਣਾਂ ਦੇ ਹੀ ਆਏ ਨੇ ਤੇ ਫਿਰ ਮੈਨੂੰ ਲੱਗਦਾ ਕਿ ਭੈਣਾਂ ਨੇ ਜਿਹੜੀਆਂ ਫੇਰ ਸੁਸਤ ਹੋ ਗਈਆਂ ਨੇ, ਉਹਨਾਂ ਨੂੰ ਫੇਰ ਐਕਟਿਵ ਕਰਨਾ, ਫੇਰ ਜਗਾਉਣਾ ਹੈਗਾ। ਚਲੋ ਕੱਲ੍ਹ ਨੂੰ ਮਿਲਦੇ ਹਾਂ ਜੀ ਫਿਰ ਆਪਾਂ ਸਵੇਰੇ। ਹਾਂਜੀ, ਗੁੱਡ ਮਾਰਨਿੰਗ ਜੀ, ਅਗਲੀ ਸਵੇਰ ਹੋ ਗਈ ਹੈ। ਦਹੀਂ ਦੇਖਦੇ ਹਾਂ, ਦਹੀਂ ਦੇ ਵਿੱਚ ਆਪਾਂ ਕਾਮਯਾਬ ਬਿਲਕੁਲ ਨਹੀਂ ਹੋਏ ਹੈਗੇ ਤੇ ਇਹ ਉਦਾਂ ਹੀ ਪਈ ਹੈ। ਹਾਂ, ਇਹ ਉਸ ਤਰ੍ਹਾਂ ਹੀ ਪਈ ਹੈ ਜੀ, ਮੈਨੂੰ ਨਹੀਂ ਪਤਾ ਵੀ ਇਹਦੇ 'ਚ ਕੀ ਕਮੀ ਰਹਿ ਗਈ। ਇਹ ਜੰਮੀ ਨਹੀਂ ਹੈਗੀ, ਦੁੱਧ ਹੀ ਪਿਆ। ਤੇ ਹੁਣ ਤੁਸੀਂ ਮੈਨੂੰ ਦੱਸਿਓ ਕਿ ਇਹਦੇ ਵਿੱਚ ਮੇਰੇ ਤੋਂ ਕੀ ਕਮੀ ਰਹੀ। ਮੈਂ ਦੋ ਮਿਰਚਾਂ ਪਾਈਆਂ ਸੀਗੀਆਂ, ਡੰਡੀ ਤੋੜ ਕੇ ਪਾਈਆਂ ਸੀ, ਪਰ ਦਹੀਂ ਜੰਮੀ ਨਹੀਂ। ਭੈਣਾਂ ਨੇ ਕਈਆਂ ਨੇ ਮੈਨੂੰ ਪਹਿਲਾਂ ਕਮੈਂਟ ਕਰ ਕਰਕੇ ਦੱਸਿਆ ਸੀਗਾ ਕਿ ਇਦਾਂ ਕਰਕੇ ਮਿਰਚਾਂ ਪਾ ਲਓ, ਕਿਸੇ ਨੇ ਪੁੱਛਿਆ ਸੀ ਤੇ ਉਹ ਵੀ ਆਪਾਂ ਕਰਕੇ ਦੇਖ ਲਿਆ। ਤੇ ਮੈਂ ਵੀਡੀਓ ਵਗੈਰਾ ਵੀ ਦੇਖੀਆਂ ਨੇ, ਉਹਨਾਂ 'ਚ ਵੀ ਇਦਾਂ ਹੀ ਕਰਦੇ ਨੇ, ਪਤਾ ਨਹੀਂ ਤਾਂ ਉਹ ਸਿਰਫ ਵੀਡੀਓ ਹੀ ਹੁੰਦੀਆਂ ਨੇ ਦਿਖਾਉਂਦੇ। ਤੇ ਮੇਰੇ ਤੋਂ ਨਹੀਂ ਜੰਮੀ ਹੈਗੀ। ਜੇ ਕਿਸੇ ਭੈਣ ਤੋਂ ਇਸ ਤਰ੍ਹਾਂ ਦਹੀਂ ਜੰਮਦੀ ਹੈ ਤੇ ਮੇਰੇ ਤੋਂ ਕੀ ਕਮੀ ਰਹਿ ਗਈ ਹੈ, ਤੁਸੀਂ ਦੇਖ ਕੇ ਵੀਡੀਓ ਦੱਸਿਓ ਕਿ ਇਦਾਂ ਕਰਨਾ ਸੀਗਾ। ਸੋ ਮੇਰੇ ਤੋਂ ਨਹੀਂ ਹੋਈ ਹੈਗੀ ਤੇ ਮੈਂ ਤੁਹਾਡੇ ਤੋਂ ਹੁਣ ਸਲਾਹ ਮੰਗਦੀ ਹਾਂ ਕਿ ਜਿਹੜੀ ਕਮੀ ਮੇਰੇ ਤੋਂ ਰਹਿ ਗਈ ਮੈਨੂੰ ਜ਼ਰੂਰ ਦੱਸਿਓ। ਮੈਂ ਦੁਬਾਰਾ ਤੋਂ ਫੇਰ ਟਰਾਈ ਕਰੂੰਗੀ। ਜਿੰਨੀ ਦੇਰ ਇਹ ਸਹੀ ਨਹੀਂ ਹੁੰਦੀ ਹੈਗੀ ਉਸ ਉਨੀ ਦੇਰ ਆਪਾਂ ਹਟਦੇ ਨਹੀਂ ਹੈਗੇ। ਚਲੋ ਇਹਦੇ ਤੋਂ ਤਾਂ ਹੁਣ ਆਪਾਂ ਮਿਰਚਾਂ ਕੱਢ ਕੇ ਤੇ ਇਹਨੂੰ ਜਾਗ ਲਵਾ ਦਾਂਗੇ, ਜਾਗ ਲਾ ਕੇ ਤੇ ਚੱਲ ਜੰਮ ਜੂਗੀ ਇਹ, ਦੁੱਧ ਦਾ ਵੇਸਟ ਨਹੀਂ ਹੋਇਆ, ਪਰ ਪਤਾ ਹੋਣਾ ਚਾਹੀਦਾ। ਸੋ ਇਹ ਮੈਨੂੰ ਜ਼ਰੂਰ ਦੱਸਿਓ ਕਿ ਮੈਂ ਮੇਰੇ 'ਚ ਕਿੱਥੇ ਕਮੀ ਸੀਗੀ ਕਿ ਮੇਰਾ ਜਿਹੜਾ ਇਹ ਦਹੀਂ ਆ ਕਿਉਂ ਨਹੀਂ ਜੰਮਿਆ ਹੈਗਾ, ਠੀਕ ਹੈ ਜੀ। ਤੇ ਹੁਣ ਮੈਂ ਬਸ ਚੱਲੀ ਸੀਗੀ ਸਕੂਲ ਨੂੰ, ਮੈਂ ਕਿਹਾ ਜਾਂਦੀ ਜਾਂਦੀ ਮੈਂ ਵਲੌਗ ਪੂਰਾ ਕਰ ਜਾਂ, ਭੈਣਾਂ ਨੂੰ ਰਿਜ਼ਲਟ ਦਿਖਾ ਜਾਂ ਕਿ ਰਾਤ ਨੂੰ ਦੁੱਧ ਇਸ ਤਰ੍ਹਾਂ ਜਮਾਇਆ ਸੀਗਾ ਪਰ ਨਹੀਂ ਜੰਮਿਆ ਹੈਗਾ। ਤੇ ਬਸ ਠੀਕ ਹੈ, ਹੁਣ ਆਪਾਂ ਚੱਲਦੇ ਆਂ ਤੇ ਤੁਸੀਂ ਮੈਨੂੰ ਕਮੈਂਟ ਕਰ ਕਰਕੇ ਦੱਸਦੇ ਰਹੋ ਕਿ ਕੀ ਕਮੀ ਰਹਿ ਗਈ, ਜਾਂ ਜਿਹੜੀਆਂ ਭੈਣਾਂ ਨੇ ਦਹੀਂ ਜਮਾਇਆ ਸੀਗਾ ਉਹ ਦੱਸਿਓ, ਜਿਨ੍ਹਾਂ ਨੇ ਨਹੀਂ ਜਮਾਇਆ ਮੇਰੇ ਵਰਗੀਆਂ ਉਹਨਾਂ ਨੂੰ ਤਾਂ ਪਤਾ ਨਹੀਂ ਹੋਣਾ, ਜਿਨ੍ਹਾਂ ਨੇ ਜਮਾਇਆ ਤੇ ਦਹੀਂ ਜੰਮ ਗਿਆ ਸੀ ਉਹ ਦੱਸਿਓ ਵੀ ਮੇਰੇ 'ਚ ਕਿੱਥੇ ਕਮੀ ਸੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਟਾਈਮ ਬਹੁਤ ਹੋ ਗਿਆ, ਹੁਣ ਮੈਂ ਚੱਲਦੀ ਹਾਂ ਸਕੂਲ ਤੇ ਫਿਰ ਮਿਲਦੇ ਹਾਂ ਤੁਹਾਨੂੰ ਆ ਕੇ। ਤੇ ਮੈਂ ਤੁਹਾਡੇ ਜਵਾਬ ਦੀ ਉਡੀਕ ਕਰੂੰਗੀ ਕਿ ਕਿਸ ਤਰ੍ਹਾਂ ਤੁਹਾਡੇ ਕਿਹੜੇ ਕਿਹੜੇ ਜਵਾਬ ਆਉਂਦੇ ਨੇ, ਕਿ ਕਿਹੜੇ ਕਿਹੜੇ ਤਰੀਕੇ ਨਾਲ ਮੈਂ ਦਹੀਂ ਜਮਾਵਾਂ। ਉਸ ਤੋਂ ਬਾਅਦ ਮੈਂ ਫੇਰ ਟਰਾਈ ਕਰੂੰਗੀ। ਉਨੀ ਦੇਰ ਆਪਾਂ ਖਹਿੜਾ ਨਹੀਂ ਛੱਡਦੇ ਜਿੰਨੀ ਦੇਰ ਆਪਾਂ ਕਾਮਯਾਬ ਨਹੀਂ ਹੁੰਦੇ। ਸੋ ਅੱਜ ਆਪਾਂ ਅਸਫਲ ਹੋ ਗਏ ਹਾਂ ਤੇ ਅਸਫਲਤਾ ਆਪਾਂ ਨੂੰ ਚੰਗੀ ਨਹੀਂ ਲੱਗਦੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਆ ਕੇ ਤੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਦੇਖਦੇ ਹਾਂ ਕੀ ਬਣਦਾ।